ਉਹ ਨਾਲੇ ਵਧੀਆ ਯਾਰ, ਛੁੱਟੀਆਂ ਹੋ ਗਈਆਂ, ਆਪਾਂ ਮਸਤੀ ਕਰਾਂਗੇ, ਖੇਡਾਂ ਕਰਾਂਗੇ ਯਾਰ।
ਯਾਰ, ਮੈਂ ਤਾਂ ਉੱਥੇ ਜਾਣਾ ਯਾਰ, ਨਾਨਕੇ ਜਾਣਾ ਹੈ।
ਉਹ ਯਾਰ, ਕੰਮ ਐਵੇਂ ਕਿਵੇਂ ਜਾਣਾ ਯਾਰ?
ਨਾਨਕੇ ਨਹੀਂ ਆ ਰਹੇ ਯਾਰ।
ਯਾਰ, ਐਵੇਂ ਕਿਵੇਂ ਜਾਣਾ ਯਾਰ, ਆਪਾਂ ਉਰੇ ਖੇਡਾਂਗੇ।
ਅੱਛਾ ਜੀ, ਚਲੋ ਕੋਈ ਗੱਲ ਨਹੀਂ। ਹਾਂਜੀ, ਕੋਈ ਨਹੀਂ। ਉਹਨਾਂ ਨੂੰ ਤਾਂ ਹਲੇ ਅੱਧਾ ਪੌਣਾ ਘੰਟਾ ਲੱਗ ਜਾਣਾ ਹੈ।
ਅੱਧਾ ਪੌਣਾ ਘੰਟਾ। ਇੱਦਾਂ ਕਰਦੇ ਆ ਫਿਰ ਆਪਾਂ ਨਾ, ਬੱਚੇ ਪਾਰਕ 'ਚ ਖੇਡਦੇ ਪਏ ਆ ਤੇ ਆਪਾਂ ਉਹਨਾਂ ਨੂੰ ਮਿਲਦੇ ਆ ਮਿਲੇ।
ਚਲੋ ਆ ਜਾਓ।
ਆ ਜਾਓ, ਨਹੀਂ ਉਹਨਾਂ ਨੂੰ ਮਿਲਦੇ ਹਾਂ।
ਹਾਂਜੀ।
ਵਾਹ, ਕਿੰਨਾ ਵਧੀਆ ਕਰੀ ਜਾਂਦਾ ਨਾ।
ਕਿਵੇਂ ਬੱਚਿਓ?
ਵਧੀਆ ਜੀ।
ਕੀ ਕਰ ਰਹੇ ਸੀਗੇ?
ਖੇਡ ਰਹੇ ਸੀ ਅਸੀਂ ਤਾਂ ਵੀਰੇ।
ਖੇਡ ਰਹੇ ਸੀ?
ਹਾਂਜੀ।
ਅਸੀਂ ਖੇਡ ਸਕਦੇ ਤੁਹਾਡੇ ਨਾਲ?
ਪਰ ਵੀਰੇ, ਤੁਸੀਂ ਤਾਂ ਵੱਡੇ ਹੋ।
ਲੈ, ਵੱਡੇ ਆ ਤੇ ਫਿਰ ਕੀ ਹੋ ਗਿਆ, ਅਸੀਂ ਖੇਡ ਨਹੀਂ ਸਕਦੇ? ਅੱਛਾ ਸੁਣੋ, ਇੰਟਰਸਟਿੰਗ ਹੋਊਗਾ, ਵਧੀਆ ਹੋਊਗਾ। ਅਸੀਂ ਤੁਹਾਨੂੰ ਤਿੰਨੇ ਜਣੇ ਮਿਲ ਕੇ ਕੋਈ ਸਵਾਲ ਕਰਾਂਗੇ, ਤੁਸੀਂ ਉਸ ਸਵਾਲ ਦਾ ਜਵਾਬ ਦੇਣਾ ਵਾ। ਜੇ ਤੁਸੀਂ ਸਵਾਲ ਦਾ ਸਹੀ ਜਵਾਬ ਦੇ ਦਿੱਤਾ, ਤੁਹਾਨੂੰ ਅਸੀਂ ਪੰਜਾਹ ਰੁਪਏ ਦੇਵਾਂਗੇ ਇੱਕ ਬੱਚੇ ਨੂੰ।
ਉਹ ਬਰਗਰ ਖਾਵਾਂਗੇ ਪੰਜਾਹ ਰੁਪਏ ਦਾ।
ਠੀਕ ਹੈ, ਤਿਆਰ ਹੋ?
ਹਾਂਜੀ।
ਕਰੀਏ ਫਿਰ ਸਟਾਰਟ?
ਹਾਂਜੀ।
ਤੁਹਾਡੇ ਵਿੱਚੋਂ ਕੋਈ ਵੀ ਪਹਿਲਾਂ ਮੈਨੂੰ ਦਸ ਸਿੰਗਰਾਂ ਦੇ ਨਾਂ ਦੱਸੋ।
ਗੁਰਨਾਮ ਭੁੱਲਰ, ਅਮ, ਨਿਮਰਤ ਖਹਿਰਾ, ਅਮ, ਸਤਿੰਦਰ ਸਰਤਾਜ ਸਰ ਤੇ ਐਮੀ ਵਿਰਕ, ਦਲਜੀਤ, ਤਰਸੇਮ ਜੱਸੜ, ਦਲਜੀਤ ਦੋਸਾਂਝ,
ਹੂੰ, ਠੀਕ ਆ।
ਕਰਨ ਔਜਲਾ।
ਵਿੱਚ ਨਹੀਂ ਬੋਲਣਾ ਕਿਸੇ ਨੇ, ਆਪਣੇ ਆਪ ਦੱਸੋ।
ਕਰਨ ਔਜਲਾ।
ਤੁਹਾਡੇ ਵਿੱਚੋਂ ਹੋਰ ਕਿਸੇ ਨੂੰ ਆਉਂਦੇ ਨਾਮ?
ਵੀਰੇ, ਮੈਂ ਦੱਸਾਂ?
ਹਾਂਜੀ, ਬੋਲੋ। ਤੂੰ ਇੱਧਰ ਆ ਜਾ, ਨਾਲ ਹੀ ਆ ਜਾ। ਖੇਡਣਾ ਹੈ ਸੀ ਇੱਥੇ?
ਹਾਂਜੀ।
ਚਲੋ ਦੱਸੋ ਫਿਰ।
ਕਰਨ ਔਜਲਾ, ਆਰਨੇ ਜੀ ਖਾਨ, ਖਾਨ ਬੈਨੀ, ਅ, ਤਰਸੇਮ ਜੱਸੜ, ਸਿੰਗਾ, ਨਿੰਜਾ, ਅ, ਆਰਨੇਤ, ਸਤਿੰਦਰ ਸਰਤਾਜ, ਸਿੱਧੂ ਮੂਸੇਵਾਲਾ।
ਸ਼ਾਬਾਸ਼, ਕਲੈਪਿੰਗ, ਸ਼ਾਬਾਸ਼। ਆ ਜਾ ਮੇਰੇ ਕੋਲ ਆ ਜਾ। ਆ ਲੈ, ਇਹਨੂੰ ਬੱਚੇ ਨੂੰ ਮਿਲ ਗਏ ਪੰਜਾਹ ਰੁਪਏ। ਠੀਕ ਹੈ, ਚਲੋ ਜਿਹੜਾ ਅਗਲਾ ਸਵਾਲ ਆ ਨਾ, ਤੁਹਾਨੂੰ ਮੈਡਮ ਪੁੱਛਣਗੇ।
ਹੁਣ ਤੁਸੀਂ ਮੈਨੂੰ ਕੋਈ ਪੰਜ ਐਕਟਰਾਂ ਦੇ ਨਾਮ ਦੱਸ ਸਕਦੇ ਹੋ?
ਹਾਂਜੀ, ਮੈਂ ਦੱਸਦੀ ਹਾਂ।
ਦੱਸੋ।
ਨਿਮਰਤ ਖਹਿਰਾ, ਨੀਰੂ ਬਾਜਵਾ, ਸਰਗੁਣ ਮਹਿਤਾ ਤੇ ਜੈ ਰੰਧਾਵਾ, ਸਤਿੰਦਰ ਸਰਤਾਜ।
ਵਾਹ, ਕੀ ਬਾਤ ਹੈ।
ਆ ਜਾਓ, ਤੁਹਾਨੂੰ ਵੀ, ਇਹਨਾਂ ਨੂੰ ਵੀ ਹੁਣ ਪੰਜਾਹ ਰੁਪਏ ਮਿਲ ਗਏ। ਹਲੋ, ਹੁਣ ਆਖਰੀ ਸਵਾਲ ਤੁਹਾਨੂੰ ਇਹ ਵੀਰਾ ਪੁੱਛੇਗਾ, ਠੀਕ ਹੈ?
ਬੱਚੇ, ਸਿੰਗਰਾਂ ਤੇ ਐਕਟਰਾਂ ਦਾ ਨਾਮ ਤਾਂ ਤੁਹਾਨੂੰ ਜ਼ਬਾਨੀ ਯਾਦ ਹੈ। ਹੁਣ ਤੁਸੀਂ ਮੈਨੂੰ ਇਦਾਂ ਦੱਸੋ, ਕਿਹਨੂੰ ਕਿਹਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਪਤਾ ਹੈ?
ਕਮਾਲ ਦੀ ਗੱਲ ਆ, ਤੁਹਾਡੇ ਵਿੱਚੋਂ ਕਿਸੇ ਨੂੰ ਚਾਰ ਸਾਹਿਬਜ਼ਾਦਿਆਂ ਦਾ ਨਾਮ ਨਹੀਂ ਪਤਾ। ਬਹੁਤ ਹੀ ਜ਼ਿਆਦਾ ਦੁੱਖ ਵਾਲੀ ਗੱਲ ਆ। ਤੁਸੀਂ ਦੇਖੋ, ਇਹ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਆਪਾਂ ਇੱਥੇ ਖੇਡ ਰਹੇ ਆ ਤੇ ਆਪਾਂ ਨੂੰ ਪਤਾ ਨਹੀਂ ਉਹਨਾਂ ਦੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀ। ਚਲੋ ਖੈਰ, ਮੈਂ ਤੁਹਾਨੂੰ ਉਹਨਾਂ ਸਾਹਿਬਜ਼ਾਦਿਆਂ ਦੇ ਨਾਮ ਵੀ ਦੱਸਦਾ ਵਾਂ ਤੇ ਨਾਲੇ ਉਹਨਾਂ ਦਾ ਇਤਿਹਾਸ ਵੀ ਦੱਸਦਾ ਵਾਂ, ਪਰ ਵਾਅਦਾ ਕਰਿਓ ਤੁਸੀਂ ਉਹਨਾਂ ਸਾਹਿਬਜ਼ਾਦਿਆਂ ਦੇ ਨਾਮ ਅੱਗੇ ਤੋਂ ਯਾਦ ਰੱਖੋਗੇ, ਇਤਿਹਾਸ ਵੀ ਯਾਦ ਰੱਖੋਗੇ, ਠੀਕ ਹੈ? ਪਹਿਲੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਫਿਰ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਇਹ ਹੈ ਚਾਰ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਫਰਜ਼ੰਦ, ਲਖਤੇ ਜਿਗਰ ਉਹਨਾਂ ਦੇ ਪੁੱਤਰ। ਤੇ ਆਓ ਹੁਣ ਆਪਾਂ ਉਹਨਾਂ ਦੇ ਇਤਿਹਾਸ ਵੱਲ ਝਾਤ ਮਾਰੀਏ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵੀਹ ਇੱਕੀ ਦਸੰਬਰ ਦੀ ਵਿਚਕਾਰਲੀ ਰਾਤ ਨੂੰ ਅਨੰਦਪੁਰ ਦਾ ਕਿਲ੍ਹਾ ਛੱਡਿਆ, ਉਸ ਵਕਤ ਸਾਰਾ ਪਰਿਵਾਰ ਗੁਰੂ ਪਾਤਸ਼ਾਹ ਜੀ ਦੇ ਨਾਲ ਨਾਲ ਆ। ਤੇ ਐਦਾਂ ਉਹ ਗੁਰੂ ਕੇ ਲਾਲ, ਗੁਰੂ ਕੇ ਫਰਜ਼ੰਦ, ਲਖਤੇ ਜਿਗਰ ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀ ਗਏ।
ਬੋਲੇ ਸੋ ਨਿਹਾਲ। ਕਾਲ। ਵਾਹਿਗੁਰੂ ਜੀ ਕੀ ਫਤਿਹ।
ਸੋ ਬੱਚਿਓ, ਤੁਹਾਨੂੰ ਸਾਰਿਆਂ ਨੂੰ ਇਤਿਹਾਸ ਸੁਣਾਉਣ ਦੇ ਪਿੱਛੇ ਮਕਸਦ ਇਹੀ ਸੀਗਾ ਵੀ ਆਪਾਂ ਸਾਰੇ ਜਾਣੇ ਇਤਿਹਾਸ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ, ਤੇ ਇਹ ਹੈ ਅਸਲ ਦੇ ਵਿੱਚ ਉਹਨਾਂ ਨੂੰ ਸੱਚੀ ਸ਼ਰਧਾਂਜਲੀ।
ਬੱਚਿਓ, ਤੁਸੀਂ ਹੁਣ ਇੱਥੇ ਰੋਜ਼ ਖੇਡਣ ਆਇਆ ਕਰੋਗੇ ਜਾਂ ਕਿਤੇ ਘੁੰਮਣ ਜਾਓਗੇ?
ਨਹੀਂ ਵੀਰੇ, ਅਸੀਂ ਨਾ ਇੱਥੇ ਖੇਡਣ ਆਵਾਂਗੇ, ਅਸੀਂ ਨਾ ਕਿਤੇ ਘੁੰਮਣ ਜਾਵਾਂਗੇ। ਹੁਣ ਅਸੀਂ ਇਹਨਾਂ ਛੁੱਟੀਆਂ ਵਿੱਚ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾਵਾਂਗੇ ਅਤੇ ਉੱਥੇ ਸੇਵਾ ਵੀ ਕਰਾਂਗੇ।
ਤੇ ਅੱਜ ਤੋਂ ਅਸੀਂ ਗੁਰਬਾਣੀ ਵੀ ਪੜ੍ਹਾਂਗੇ ਤੇ ਅਸੀਂ ਸਾਡੇ ਇਤਿਹਾਸ ਬਾਰੇ ਵੀ ਜਾਣਾਂਗੇ।
ਸ਼ਾਬਾਸ਼ ਬੱਚੇ, ਬਹੁਤ ਸੋਹਣੀ ਗੱਲ ਆ, ਬਹੁਤ ਚੰਗਾ ਲੱਗਿਆ ਜੋ ਤੁਹਾਨੂੰ ਇਤਿਹਾਸ ਸੁਣਾਇਆ ਤੇ ਤੁਹਾਨੂੰ ਉਸ ਇਤਿਹਾਸ ਦੀ ਵਿਚਾਰ ਦਾ ਤੁਹਾਡੇ ਮਨਾਂ ਦੇ ਉੱਤੇ ਅਸਰ ਹੋਇਆ, ਉਹ ਦਿਖਾਈ ਦੇ ਰਿਹਾ। ਤੇ ਆਓ ਆਪਾਂ ਹੁਣ ਗੁਰਦੁਆਰਾ ਸਾਹਿਬ ਚੱਲਦੇ ਹਾਂ, ਨੇੜੇ ਹੀ ਆ, ਉੱਥੇ ਜਾ ਕੇ ਨਾਲੇ ਮੱਥਾ ਟੇਕਦੇ ਹਾਂ ਤੇ ਨਾਲੇ ਆਪਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ ਤੇ ਆਪਾਂ ਇੱਕ ਪ੍ਰਣ ਕਰਦੇ ਹਾਂ ਵੀ ਅੱਜ ਤੋਂ ਬਾਅਦ ਅਸੀਂ ਗੁਰਬਾਣੀ ਨਾਲ ਜੁੜਾਂਗੇ ਤੇ ਆਪਣੇ ਇਤਿਹਾਸ ਨਾਲ ਵੀ ਅਸੀਂ ਜੁੜਾਂਗੇ। ਠੀਕ ਹੈ ਜੀ?
ਹਾਂਜੀ।
ਚੱਲੀਏ?
ਹਾਂਜੀ।
ਚਲੋ ਆਓ ਚੱਲੀਏ।